ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆਂ ਬਾਈ ਸਭ ਠੀਕ ਠਾਕ ਹੋਏਂਗੇ। ਅੱਜ ਲੱਗੇ ਆਂ ਬਾਈ ਆਪਾਂ ਜੀਰੀ ਵੱਢਣ ਆਪਣੀ 1509, ਕਰਤੀ ਤਿਆਰੀ। ਮਸ਼ੀਨਾਂ ਚੱਲੀਆਂ ਦੋਏ ਅੱਜ। ਉਹਦੇ ਬਾਅਦ ਫਿਰ ਆਪਣੇ ਤੇ ਬਾਅਦ ਇੱਕ ਮਸ਼ੀਨ ਲੰਬੜਦਾਰ ਪਾ ਜਾਏਗੀ, ਇੱਕ ਭੂਰੇ ਪਾ ਜਾਏਗੀ। ਚੱਲਦੇ ਆਂ ਬਾਈ, ਬਣੇ ਰਹੋ ਅੱਜ ਦੀ ਵੀਡੀਓ ਗੈਲ, ਦਿਖਾਵਾਂ ਤੁਹਾਨੂੰ ਕਿਸ ਤਰ੍ਹਾਂ ਰਹਾ ਕੰਮ। ਇੱਕ ਟਰਾਲੀ ਛੋਟੀ ਭਰੇਂਗੇ, ਇੱਕ ਭਰੇਂਗੇ ਬੜੀ। ਆ ਗਈ ਟਰਾਲੀ ਬੜੀ ਵੀ, ਬੜੀ ਟਰਾਲੀ ਵੀ ਆ ਗਈ ਬੜੀ। ਚੱਲ ਪਈ ਬਾਈ ਮੂਹਰੇ ਟਰਾਲੀ ਤੇ ਕੰਬਾਈਨ ਕਰਤਾਰੂ। ਆਪਾਂ ਚਲਾਂ ਲੈ ਕੇ 4511। ਸੋਨੀ ਆਇਆ ਗੱਲ ਲੈ ਕੇ ਪ੍ਰੀਤ। ਬਾਕੀ ਬਈ ਜਿਹੜਾ ਦੂਆ ਸਟਾਫ ਰੱਖਿਆ ਆਪਣੇ ਮਸ਼ੀਨ ਪਰ, ਉਹ ਹਜੇ ਆਇਆ ਨਹੀਂ, ਇੱਕ ਅੱਧੇ ਦਿਨ ਮਾ ਆਵੇਗਾ ਉਹ। ਐਨੇ ਆਪਣੇ ਬੰਦੇ ਨਹੀਂ ਲਾਵੇਂਗੇ ਝੱਟ। ਲਿਓ ਬਾਈ, ਪਹੁੰਚ ਗਏ ਖੇਤ ਆਪਾਂ, ਕਰਦੀਆਂ ਚੱਲਦੀਆਂ ਮਸ਼ੀਨਾਂ ਦੋਏ। ਲੈ ਵੀ ਲੱਗ ਗਏ ਟੈਂਕ ਕੱਢਣ। 1692 ਵੈਰਾਈਟੀ ਹੈ ਆਪਣੀ ਜਿਹੜੀ ਕੱਢ ਰਹੇ ਆਪਾਂ। 1692। ਇਹ ਆਪਣੀ ਪ੍ਰੀਤ ਹੈ ਬਾਈ, ਪਹਿਲਾਂ ਵਾਲੀ, ਜੋ ਹੈਗੀ ਨਵੀਂ ਕਰਤਾਰ, ਚਲਾ ਰਿਹਾ ਸੋਨੀ। 5 ਕਿੱਲੇ ਪਹਿਲਾਂ ਵੱਢ ਲਏ ਤੇ ਇਸ ਖੇਤ ਮਾ, ਉਦਣ ਆਪਾਂ ਹੈ ਨਹੀਂ ਤੇ ਉਰੇ। ਉਹ ਇਕੱਠਾ ਬਣੀ ਗਿਆ ਉੱਪਰ। ਉਹ ਆ ਗਿਆ ਬਾਈ, ਭੂਰਾ ਵੀ ਲੈ ਗਿਆ ਟਰਾਲੀਆਂ, ਟਰੈਕਟਰ। ਇਹ ਇੱਕ ਮਸ਼ੀਨ ਜਾਏਗੀ ਭੂਰੇ ਵਾ। 1509 ਮਤੇ ਵੀ ਹਲਦੀ ਉੱਡ ਰਹੀ ਹੈ ਡੋਡੀ।
ਐਨ ਪੂਰਾ ਮਤਲਬ ਇਸ ਤਰ੍ਹਾਂ ਹੋਇਆ। ਪਿੱਛੇ ਵੀ ਆ ਰਹੀ ਹੈ ਟਰਾਲੀ ਕੇ। ਐਨ ਹਲਦੀ ਉੱਠਦੀ ਹੈ। ਲੈ ਵੀ ਆਪਾਂ ਚੱਲੇ ਆ ਮੰਡੀ, ਲੈ ਕੇ ਆਪਣੀ ਜੀਰੀ। ਪ੍ਰੀਤ ਆ ਗਈ ਬਾਈ, ਉਹ ਲੰਬੜਦਾਰ ਦਾ। ਉਹ ਖੜਿਆ ਵਾ 855। ਆਹ ਬੜੀ ਕੰਬਾਈਨ। ਉਹ ਫਿਰ ਪੱਕਿਆ ਵਾ ਬਾਈ ਸਾਰਾ, ਇਹ ਵੱਢेंगे। ਬਾਕੀ ਬਾਈ ਕਰਤਾਰ ਗਈ ਭੂਰੇ ਵਾ। ਪਹੁੰਚ ਗਏ ਬਾਈ ਮੰਡੀ ਆਪਾਂ, ਰਾਜਪੁਰਾ ਸ਼ਹਿਰ। ਲੱਗ ਗਿਆ ਨੰਬਰ, ਲੱਗ ਗਿਆ, ਲੱਗ ਗਿਆ। खिड़की भी खोल ले। बड़ा ट्राली है। छोटी जी ट्राली है, छोटी जी। ਉਤਰ ਗਈ ਬਈ ਟਰਾਲੀ, ਦੋ ਢੇਰੀਆਂ ਬਣਾਤੀਆਂ ਇਹਨਾਂ ਨੇ, ਇੱਕ ਟਾਕੀ ਕੀ, ਇੱਕ ਪਿੱਛੇ ਕੀ। ਕਰਤੀ ਟਰਾਲੀ ਅੱਗੇ ਆਪਾਂ ਨੇ। ਇਹ ਵੀਲ ਕੱਪ ਜਿਹਾ ਖੋਲ ਕੇ ਦਾਣੇ ਕਰਤੇ ਸਾਫ਼। ਬੰਦਾ ਬੰਨਿਆ ਲੱਗਿਆ ਉੱਪਰ ਬੰਨਣ। ਸੁੱਤਲੀ ਲੈ ਲੈ, ਸੁੱਤਲੀ ਨਹੀਂ ਹੈ। ਚਲ ਇਹੀ ਬੰਨ੍ਹ ਦੇ, ਕਹੀਂ ਕਹੀਂ ਤੱਕ ਤਾਂ ਖੋਲ ਕੇ ਬੰਨ੍ਹ ਦੇ ਇਹੀ। ਸੁੱਤਲੀ ਲਿਆਂਦਾ, ਸੁੱਤਲੀ ਗੱਲ ਜ਼ਿਆਦਾ ਅੱਛਾ ਹੋ ਜਾ। ਚੱਲ ਗਿਆ ਬਾਈ ਪੱਖਾ ਆਪਣੀ ਢੇਰੀ ਪਰ। ਲੈ ਵੀ ਲੱਦ ਰਹੇ ਆਪਾਂ ਖਾਦ ਆਪਣੀ, ਸਰੋਂ ਬਿਜਾਈ ਕਰਨੀ ਹੈ ਜਿਹੜੀ, ਕਣਕ ਬਿਜਾਈ ਕਰਨ ਵਾਸਤੇ ਮਿਲ ਗਈ ਤੀ ਰਾਜਪੁਰੇ ਨਵੀਂ ਅਨਾਜ ਮੰਡੀ ਤੋਂ। ਉਸ ਪਹਿਲਾਂ ਆਪਾਂ ਨੇ ਸੁਸਾਇਟੀ ਤੋਂ ਚੱਕ ਲਿਆ ਤਾ ਖਾਦ, ਇਹ ਰਾਜਪੁਰੇ ਤੇ ਚੱਕਿਆ ਅੱਜ। ਲੱਗ ਗਿਆ ਬਾਈ ਕੰਡਾ, 35 ਕਿਲੋ ਵਾਲੀ ਭਰਤੀ ਹੋਈ। ਠੇਕੇਦਾਰ ਨਹੀਂ, ਚੰਗੀ ਤਰ੍ਹਾਂ ਸਾਫ਼ ਕਰ ਇਹ ਦੇਖ, ਐਸੇ ਨਾ ਕਰ। ਉਧਰ ਪੱਖਾ ਲੱਗ ਰਿਹਾ ਬਾਈ ਢੇਰੀ ਨੂੰ, ਜਿਹੜੀ ਨੂੰ ਲੱਗ ਗਿਆ ਉਹ ਲੱਗ ਗਈ ਭਰਾਈ ਹੋਣ। ਇਹਨਾਂ ਨੇ ਡੋਡੀ ਜਿਹੜਾ ਕਤਾਰਿਆ ਮਾਲ ਉੱਪਰ ਦੇ ਝਾੜੂ ਗੈਲ, ਇਹ ਟੋਟਾ ਜਿਹਾ ਕੱਢ ਦਿਆ, ਇਹਨਾਂ ਜਾਣੀ ਦਾਣੇ ਖਾਸੇ ਆ। ਦੁਬਾਰਾ ਚਲੋ ਘਰਾਂ ਝਾਰਨ ਲਾ ਲੈਂਗੇ। ਇਹ ਫੂਸ ਆ ਗਿਆ, ਇਹਦੇ ਉੱਪਰ ਨੂੰ ਨਾ ਦਾਣੇ ਗੇਰਦੇ ਆ ਫੂਸ ਨੂੰ। ਬੜਾ ਹਾਲਾਤ ਮਾੜੇ ਆ ਲੇਬਰ ਕੇ। 3100 ਰੁਪਏ ਵਿਕਿਆ ਬਾਈ ਅੱਜ ਆਪਣਾ ਸੌਦਾ, 3100 ਰੁਪਏ ਕੁਇੰਟਲ।
ਲੈ ਵੀ ਪੱਖੇ ਵਾਲਾ ਲੱਗ ਗਿਆ ਨੇੜੇ ਕੰਮ, ਦੋ ਪੱਖਿਆਂ ਨੇ ਖਿੱਚਾ ਪਿਆ ਕੰਮ ਪੂਰਾ। ਇੱਧਰ ਭਰਾਈ ਆ ਰਹੀ ਹੈ ਹੁੰਦੀ। ਲਿਓ ਬਾਈ, ਜਿਹੜਾ ਮਾਲ ਮੋਟਾ ਤਾ ਉਹ ਆਪਾਂ ਨੇ ਲਦਾ ਲਿਆ ਟਰਾਲੀ ਮਾ। ਜਿਹੜਾ ਫੂਸ ਜੇ ਵਾਲਾ ਇਹ ਉਰੀ ਸੇਲ ਕਰ ਦੇਂਗੇ। ਬਾਕੀ ਬਾਈ ਜੀਰੀ ਅੱਜ ਆਪਣੇ ਵੱਢੀ ਥੋੜੀ, ਕੁਛ ਖੇਤ ਨਿਕੜਿਆ ਤਾ ਗਿੱਲਾ, ਉਹ ਆਪਾਂ ਕੱਲ ਤੇ ਅਗਲੇ ਦਿਨ ਵੱਢੇਂਗੇ, ਨਰਮ ਤਾ ਥੱਲੇ ਦੇ ਖੇਤ। ਜੀਰੀ ਤਾਂ ਠੀਕ ਹੈ ਤੀ, ਚਲੋ ਯਾਨੀ ਕੱਲ ਨੂੰ ਤਾਂ ਨਹੀਂ ਵੱਢਦੇ, ਕੱਲ ਤੇ ਅਗਲੇ ਦਿਨ ਵੱਢੇਂਗੇ। ਕੱਲ ਨੂੰ ਹੋਰ ਐ ਦੋ ਤਿੰਨ ਘਰ ਜਿਨ੍ਹਾਂ ਕੀ ਜੀਰੀ ਵੱਢੇਗੀ। ਬਾਕੀ ਇੱਕ ਬਾਈ ਉਹੀ ਨਜ਼ਾਰਾ 1509 ਕਾ ਬਸ। ਚਲੋ ਘੱਟ ਵੱਧ ਐਤਕੀ ਸਾਰੀ ਜੀਰੀਆਂ ਕੇ ਝਾੜ ਘੱਟ ਹੈ, ਦੇਖੀ ਜਹਾ ਕਿਆ ਬਣਾ। ਇੱਕ ਬਾਈ ਉਹੀ ਨਜ਼ਾਰਾ ਵੀ ਇਹ ਵਿਕ ਜਾ ਗੈਲ ਕੀ ਗੈਲ ਜਹਾ, ਕੋਈ ਰਾਤ ਲਾਣੇ ਕੀ ਲੋੜ ਨਹੀਂ, ਕੋਈ ਸੁਕਾਣੇ ਕੀ ਲੋੜ ਨਹੀਂ। ਰੇਟ ਇਸ ਵਾਰ ਚਲੋ ਠੀਕ ਤਾ, ਝਾੜ ਘੱਟ ਹੈ, ਝਾੜ ਸਾਰੀ ਜੀਰੀਆਂ ਹੀ ਘੱਟ ਹੈ। ਬਾਕੀ ਲੱਗ ਜਾ 10 ਕੁ ਦਿਨ ਤੱਕ ਪਤਾ ਫਿਰ, ਜਾਂ ਲੋਕ ਕਹੇਂਗੇ, ਕੋਈ ਕਹੇ ਮੇਰੇ ਪਾਸ ਇੰਨੀ ਨਿਕੜੀ ਹੈ, ਕੋਈ ਮੇਰੇ ਪਾਸ ਇੰਨੀ ਨਿਕੜੀ ਹੈ, ਮੈਂ ਇੰਨਾ ਠੇਕਾ ਦੇ ਹੈ, ਮੈਂ ਇੰਨਾ ਠੇਕਾ ਦੇ ਹੈ। ਹੋਏਗਾ ਸਿਲਸਿਲਾ 10 ਕੁ ਦਿਨ ਤੱਕ ਸਟਾਰਟ, ਲੱਗ ਜਾ ਪਤਾ ਬਾਈ, ਹੈ ਨਾ। ਵੈਸੇ ਆਪਣੇ ਪਾ ਝਾੜ ਘੱਟ ਹੈ ਬਾਈ, ਹਲਕੀ ਘੜੀ ਜਿਹੜੀ ਵੱਢੀ ਹੈ। ਜਿਹੜੇ ਆਪਣੇ ਮਿੱਤਰ ਪਿਆਰੇ ਨੇ ਹੋਰਾਂ ਨੇ ਵੱਢੀ ਹੈ, ਉਹਨਾਂ ਪਾ ਵੀ ਝਾੜ ਘੱਟ ਹੈ ਇਸ ਹਲਕੀ ਘੜੀ। ਅੱਗੇ ਆਪਾਂ ਕਹਿ ਨਹੀਂ ਸਕਦੇ। ਚੱਲ ਰਿਹਾ ਕੰਮ ਆਪਣਾ ਭਰਾਈ ਵਾਲਾ। ਬਾਕੀ ਆਪਾਂ ਨੇ ਫੂਸ ਫਾਸ ਜੋ ਕਿਣਕੀ ਤੀ, ਇਹ ਨੇੜੇ ਨੇੜੇ ਵਾਲਾ ਮਾਲ ਇਹ ਲਦਾ ਲਏ ਆ। ਅੱਧਾ ਕੁ ਮਾਲ ਤੁਲ ਗਿਆ ਬਾਈ, ਅੱਧਾ ਕੁ ਰਹਿ ਗਿਆ, ਇਹ ਢੇਰੀ ਰਹਿ ਗਈ ਜਿਹੜੀ ਪਿੱਛੇ ਡਾਲੇ ਵਾਲੀ ਤੀ। ਬਾਕੀ ਉਹ ਟਾਕੀ ਵਾਲੀ ਤੁਲ ਗਈ, ਥੋੜੀ ਜਿਹੀ ਰਹਿ ਗਈ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਮਿਲਦੇ ਆ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਬਾਕੀ ਬਾਈ ਜੋ ਮਹਾਰਾਜ ਨੇ ਦੇ ਦਿਆ ਸਿਰ ਮੱਥਾ ਹੈ ਬਾਈ, ਹੈਨਾ। ਜਿਨ੍ਹਾਂ ਲੋਕਾਂ ਕੀ ਜਮੀ ਫਸਲਾਂ ਖਰਾਬ ਹੋ ਗਈਆਂ, ਉਹ ਵੀ ਵਿਚਾਰੇ ਟਾਈਮ ਕੱਢੇਂਗੇ। ਠੀਕ ਹੈ ਬਾਈ, ਮਹਾਰਾਜ ਜੀਆਂ ਸੁੱਖ ਰੱਖੇ, ਤੰਦਰੁਸਤੀ ਬਖਸ਼ੇ, ਕੰਮ ਚੱਲੀ ਜਾਣੇ ਸਾਰੇ, ਚੱਲਦੇ ਆਏ, ਚੱਲਦੇ ਰਹਿਣੇ। ਕੋਈ ਫਸਲ ਘੱਟ ਹੋਗੀ, ਕੋਈ ਵੱਧ ਹੋਗੀ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ, ਧੰਨਵਾਦ ਅੱਜ ਕੀ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ ਸਾਰੇ ਸੱਜਣਾ ਮਿੱਤਰਾਂ ਦਾ ਬਾਈ।